ਤੇ ਚੋਰੀ ਕਿਵੇਂ ਹੋ ਗਈ? ਤੇ ਫਿਰ ਤੁਹਾਡੇ ਅੱਜ ਡੀਐਸਪੀ ਸਾਹਿਬ ਇਹਨਾਂ ਨੂੰ ਆ ਕੇ ਆਂਦੇ ਨੇ ਕਿ ਕੇਸ ਨਹੀਂ ਕਰਾਂਗੇ, ਸਿਰਫ ਇਸ ਲਈ ਕਿ ਅਸੀਂ ਸਾਰੇ ਆਉਣ ਵਾਲੇ ਆਂ। ਹਲੇ ਤੁਸੀਂ ਗਾਂਹ ਵੇਖਿਓ ਜੇ, ਪਰਸੋਂ ਵੀ ਅਸੀਂ ਆਉਣਾ ਗਿੱਦੜਵਾਏ। ਉਸ ਤੋਂ ਬਾਅਦ ਇੱਥੇ ਫੌਜ ਆਊਗੀ ਸਾਰੀ, ਪੱਤਰਕਾਰਾਂ ਦੀ ਵੀ ਤੇ ਹੋਰ ਲੋਕਾਂ ਨੂੰ ਵੀ ਸੱਦਾਂਗੇ। ਤੁਸੀਂ ਐਂ ਹੀ ਸਮਝ ਲਿਆ ਓਏ, ਐਂ ਹੀ ਕਰ ਦਿਓਗੇ ਤੁਸੀਂ, ਜਿਹੜਾ ਮਰਜ਼ੀ ਧੱਕਾ ਕਰੋਗੇ। ਅਸੀਂ ਉਹਨੂੰ ਹਾਈ ਕੋਰਟ ਲੈ ਕੇ ਜਾਵਾਂਗੇ ਇਸ ਬੰਦੇ ਨੂੰ। ਪੰਜਾਬ ਪੋਲਿਊਸ਼ਨ ਬੋਰਡ ਨੂੰ ਡੇਢ ਮਹੀਨਾ ਪਹਿਲਾਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਹੋਈ ਹੈ ਕਿ ਆਹ ਫੈਕਟਰੀ ਬੰਦ ਹੈ, ਫਿਰ ਵੀ ਚੱਲ ਰਹੀ ਹੈ। ਉਹਨਾਂ ਦੇ ਮੁਕੱਦਮਾ ਨਾ ਕਰਕੇ ਜਿਹੜੇ ਬੰਦੇ ਰੋਕਣਾ ਚਾਹ ਰਹੇ ਪਿੰਡ ਵਾਲੇ, ਇਹਨਾਂ ਦੇ ਮੁਕੱਦਮਾ ਕਰੀ ਜਾਂਦੇ ਹੋ ਤੁਸੀਂ। ਬੱਲੇ ਹੋ ਤੇਰੀ ਬਦਲਾਅ ਵਾਲੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ। ਆਹ ਲੋਕਾਂ ਦੀ ਸਰਕਾਰ, ਲੋਕਾਂ ਦੁਆਰਾ ਲੋਕਾਂ ਲਈ, ਇਹਨਾਂ ਤੇ ਧੱਕਾ ਕਰੋ ਤੁਸੀਂ। ਔਰ ਮੈਂ ਪੁਲਿਸ ਵਾਲਿਆਂ ਨੂੰ ਵੀ ਕਹਿ ਦੇਣਾ ਚਾਹੁੰਦਾ, ਇਹ ਸਰਕਾਰਾਂ ਹਮੇਸ਼ਾ ਨਹੀਂ ਰਹਿਣੀਆਂ, ਫਿਰ ਕਿੱਧਰ ਜਾਓਗੇ? ਇਹਨਾਂ ਨੇ ਤਾਂ ਜੇਲ੍ਹ 'ਚ ਜਾਣਾ, ਮੈਂ ਲਿਖ ਕੇ ਦਿੰਦਾ ਤੁਹਾਨੂੰ, ਇਹ ਜੇਲ੍ਹ 'ਚ ਜਾਊਗਾ ਬੰਦਾ। ਜਿਹੜਾ ਬੰਦਾ ਸਿੱਧਾ ਕਾਨੂੰਨ ਤੋੜ ਰਿਹਾ ਜਾਂ ਫਿਰ ਕਾਨੂੰਨ ਦਾ ਰਾਜ ਨਾ ਹੋਵੇ। ਹਾਂ, ਦੁੱਖ ਦੀ ਗੱਲ ਇਹ ਹੈ, ਜਿਹੜੇ ਰਾਜ ਦੀ ਕਾਨੂੰਨ ਦੀ ਰੱਖਿਆ ਕਰਨ ਲਈ ਅਸੀਂ ਬਹਾਈ ਹੈ ਸਰਕਾਰ, ਉਹ ਇਹਨਾਂ ਨਾਲ ਮਿਲੀ ਫਿਰਦੀ ਹੈ। ਇਹਨਾਂ ਦੀ ਕੀ ਅੰਡਰਸਟੈਂਡਿੰਗ ਹੈ, ਇਹ ਆਪ ਦੱਸ ਦੇਣਗੇ। ਜਿਹੜੀ ਚੀਜ਼ ਸ਼ਰੇਆਮ ਬੰਦ ਕੀਤੀ ਹੋਈ ਹੈ ਕਿ ਇਹ ਗੰਦ ਪਾਉਂਦਾ ਹੈ, ਪਾਣੀ ਗਲਤ ਹੈ, ਇਹਦੀਆਂ ਫਾਰਮੈਲਿਟੀਜ਼ ਨਹੀਂ, ਲਾਇਸੈਂਸ ਰੱਦ ਹੈ, ਫਿਰ ਵੀ ਇਹ ਫੈਕਟਰੀ ਚੱਲ ਰਹੀ ਹੈ। ਉਹਦੀ ਰਿਪੋਰਟ ਇਹ ਕਰ ਚੁੱਕੇ ਨੇ ਡੇਢ ਮਹੀਨਾ ਪਹਿਲਾਂ, ਤੁਸੀਂ ਉਹ ਰਿਪੋਰਟ ਤੇ ਕਾਰਵਾਈ ਨਹੀਂ ਕਰ ਰਹੇ, ਉਲਟਾ ਇਹਨਾਂ ਨੂੰ ਡਰਾ ਰਹੇ ਹੋ। ਕੋਈ ਗੱਲ ਨਹੀਂ, ਕਰ ਲਓ, ਅਸੀਂ ਤਾਂ ਹਾਈ ਕੋਰਟ ਵੀ ਜਾਵਾਂਗੇ ਤੇ ਸਰਕਾਰ ਵਾਲੇ ਲੰਬੇ ਸਮੇਂ ਦੀ ਨਹੀਂ, ਉਸ ਤੋਂ ਬਾਅਦ ਤੁਸੀਂ ਕਿੱਧਰ ਜਾਓਗੇ ਸਾਰੇ, ਇਹਦਾ ਅੰਦਾਜ਼ਾ ਲਾ ਲਿਓ ਜੀ। ਇੱਥੇ ਭੁਗਤਣੀ ਪੈਣੀ ਹੈ ਤੁਹਾਨੂੰ ਸਾਰਿਆਂ ਨੂੰ। ਔਰ ਮੈਂ ਇਹਨੂੰ ਵੀ ਆਣਾ ਜਿਹੜਾ ਵੀ ਹੈਗਾ ਫੈਕਟਰੀ ਵਾਲਾ, ਓਏ ਬੰਦਿਆ ਰੱਬ ਦਿਆ, ਇੰਨਾ ਚ ਰਹਿੰਦਾ ਰਿਹਾ, ਇਹਨਾਂ ਦੇ ਵੱਲ ਦਾ ਹੋ ਕੇ ਖੜ ਜਾ, ਨਹੀਂ ਤਾਂ ਤੇਰਾ ਇਹੋ ਜਿਹਾ ਹਾਲ ਕਰਾਂਗੇ ਤੈਨੂੰ ਸਮਝ ਨਹੀਂ ਆਉਣੀ। ਜਿਹੜੇ ਕਾਨੂੰਨ ਤੋੜ ਰਿਹਾ ਤੂੰ, ਆਹੀ ਪੁਲਿਸ ਵਾਲੇ ਤੈਨੂੰ ਹੀ ਜਿਵੇਂ ਕਰਨਗੇ, ਉਸ ਤੋਂ ਬਾਅਦ ਵੇਖ ਲਈ ਕੀ ਹੁੰਦਾ ਤੇਰੇ ਨਾਲ। ਉਹ ਥਾਣੇਦਾਰ ਜਾਂ ਕਿੱਧਰ ਗਿਆ ਜਿਹੜਾ ਤੈਨੂੰ ਧਮਕੀ ਦਿੰਦਾ ਸੀ, ਹੁਣ ਕਿੱਥੇ ਆ? ਸ਼ਰੇਆਮ ਆ ਕੇ ਆ ਸਾਰੇ ਪਿੰਡ ਦੇ ਵਿੱਚ ਧਮਕੀਆਂ ਦੇ ਰਹੇ ਆ ਤੁਹਾਡੇ ਪੁਲਿਸ ਵਾਲੇ। ਵਾਹ ਮੁੱਖ ਮੰਤਰੀ ਸਾਹਿਬ, ਉਧਰ ਵਿਖਾ ਦੇ ਇੱਕ ਵਾਰੀ, ਸਾਰਾ ਪਿੰਡ ਫੇਰ ਬੈਠਾ ਹੋਇਆ ਅੱਜ। ਕੀ ਇਹ ਵਿਚਾਰੀਆਂ ਬੀਬੀਆਂ ਸਾਡੀਆਂ, ਬਜ਼ੁਰਗ ਸਾਡੇ, ਸਾਰਾ ਪਿੰਡ।